ਇਹ ਉਹੀ ਥਰਮਲ ਪਲਾਂਟ ਹੈ ਭਗਵੰਤ ਮਾਨ ਜੀ ਨੂੰ ਮੈਂ ਦੱਸਣਾ ਚਾਹੁੰਦਾ, ਜਿਹਨੂੰ ਬਚਾਉਣ ਦੇ ਲਈ ਜਦੋਂ ਤੁਸੀਂ ਪਾਵਰ 'ਚ ਨਹੀਂ ਸੀ, ਤੁਸੀਂ ਨਰਿੰਦਰ ਮੋਦੀ ਤੱਕ ਨੂੰ ਅਪਰੋਚ ਕਰ ਰਹੇ ਸੀ ਵੀ ਮੈਂ ਜੀ ਥਰਮਲ ਬਚਾਉਣਾ ਬਠਿੰਡੇ ਵਾਲਾ, ਜਿਹੜਾ ਬਾਬੇ ਨਾਨਕ ਦੇ ਨਾਮ ਤੇ ਬਣਿਆ ਹੋਇਆ। ਜਿੱਦਣ ਪਾਵਰ 'ਚ ਆਪ ਆ ਗਿਆ ਤੇ ਸਭ ਤੋਂ ਪਹਿਲਾਂ ਕੋਝੀਆਂ ਹਰਕਤਾਂ ਇਹਨੇ ਇਸੇ ਥਰਮਲ ਪਲਾਂਟ ਨੂੰ ਖਤਮ ਕਰਨ ਲਈ ਸ਼ੁਰੂ ਕਰਤੀਆਂ। ਪੰਜਾਬ ਦੀ ਕੋਈ ਪ੍ਰਾਪਰਟੀ ਨਹੀਂ ਰਹਿਣੀ, ਮੇਰੀ ਗੱਲ ਯਾਦ ਰੱਖਿਓ ਜੀ, ਪੰਜਾਬ ਦੀ ਕੋਈ ਪ੍ਰਾਪਰਟੀ ਨਹੀਂ ਰਹਿਣੀ, ਠੀਕ ਹੈ। ਇੱਕ ਇੱਕ ਚੀਜ਼ ਦੇ ਉੱਤੇ ਪੰਜਾਬ ਦੀ ਦੇ ਉੱਤੇ ਕਰਜ਼ਾ ਮਨਿੰਦਰ ਜੀ, ਇੱਕ ਇੱਕ ਚੀਜ਼ ਦੇ ਉੱਤੇ। ਮਾਰਕੀਟ ਕਮੇਟੀਆਂ ਦੀ ਐਡਵਾਂਸ ਦੇ ਵਿੱਚ ਜਿਹੜੀ ਕਮਾਈ ਆ ਉਹਦੇ ਉੱਤੇ ਲੋਨ ਹੈ, ਠੀਕ ਹੈ ਜੀ। ਆ ਪੀ ਐਸ ਪੀ ਸੀ ਐਲ ਹੈ, ਸਭ ਤੋਂ ਵੱਧ ਥਾਂ ਇਹਦੇ ਕੋਲ ਪਈ ਸੀ, ਹੁਣ ਇਹਦੇ ਵੱਲ ਹੋ ਗਏ। ਇਹ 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 ਨਹੀਂ ਹੈਗਾ ਵੀ ਇਹ ਕੋਈ ਗਰੀਬ ਲੋਕਾਂ ਦੇ ਲਈ ਕੋਈ ਸਕੀਮ ਤਿਆਰ ਹੋ ਰਹੀ ਹੈ ਵੀ ਘੱਟ ਰੇਟਾਂ ਤੇ ਲੋੜਵੰਦ ਪਰਿਵਾਰਾਂ ਨੂੰ ਅਸੀਂ ਕੋਈ ਘਰ ਬਣਾ ਕੇ ਦੇਣੇ ਆ, ਇਹ ਇਹ ਸਕੀਮ ਨਹੀਂ ਹੈਗੀ। ਇਹ ਥਾਂ ਇੱਥੇ ਲੱਖ ਲੱਖ ਰੁਪਏ, ਡੇਢ ਡੇਢ ਲੱਖ ਰੁਪਏ ਗਜ ਥਾਂ ਵਿਕਣਗੇ। ਬਠਿੰਡੇ ਦਾ ਜਿੱਥੇ ਕੁਆਟਰ ਬਣੇ ਹੋਏ ਆ, ਜਿੱਥੇ ਬਹੁਤ ਲੋਕ ਰਹਿ ਸਕਦੇ ਆ, ਜਿੱਥੇ ਇੱਥੇ ਥਰਮਲ ਕਲੋਨੀ ਦੇ ਵਿੱਚ ਰਹਿਣ ਦੇ ਲਈ ਹਰੇਕ ਬੰਦਾ ਚਾਹਵਾਨ ਆ, ਕਿਉਂਕਿ ਇੰਨੀ ਅੱਛੀ ਗ੍ਰੀਨਰੀ ਹੈ, ਸਾਹ ਸੌਖਾ ਹੁੰਦਾ, ਨੇਚਰ ਹੈ, ਮੋਰ ਫਿਰਦੇ ਆ ਇੱਥੇ ਯਾਰ, ਹਨਾ। ਲੋਕਾਂ ਨੂੰ ਨਹੀਂ ਕਿਰਾਏ ਤੇ ਦੇ ਰਹੇ, ਜਿਹੜੇ ਬੈਠੇ ਹੁਣ ਉਹਨਾਂ ਨੂੰ ਵੀ ਠਾਲਣਗੇ, ਉਹਨਾਂ ਨੂੰ ਉਠਾਲ ਕੇ ਤੇ ਉਹ ਜਿਹੜੀ ਡਿਵੈਲਪ ਏਰੀਆ ਉਹਨੂੰ ਕਲੋਨੀ ਲਈ ਵੇਚ ਰਹੇ ਆ।
ਮਾਨ ਸਾਹਿਬ ਰਹਿੰਦੇ ਆ ਇੱਥੇ ਆ ਕੇ?
ਹਾਂਜੀ,
ਮਾਨ ਸਾਹਿਬ ਰਹਿੰਦੇ ਹੁੰਦੇ ਆ ਇੱਥੇ ਆ ਕੇ?
ਇਹ ਫੇਵਰੇਟ ਥਾਂ ਜੀ। ਤੁਸੀਂ ਪੈਗ ਪੁੱਗ ਲਾਉਂਦੇ ਹੋ? ਹੈਂ, ਤੁਹਾਡੇ ਕੋਈ ਯਾਰ ਬੇਲੀ ਲਾਉਂਦੇ ਪੈਗ ਪੁੱਗ? ਉਹਨਾਂ ਨੂੰ ਪੁੱਛੋ ਵੀ ਝੀਲ ਝੂਲ ਦੇ ਕਿਨਾਰੇ ਖੜ ਕੇ ਪੈਗ ਲਾਉਣ ਦਾ ਕੀ ਸਵਾਦ ਆ।
ਸਰਕਾਰਾਂ ਡਿਵੈਲਪਮੈਂਟ ਵਾਲੇ ਪਾਸੇ ਲਿਜਾਂਦੀਆਂ ਹੁੰਦੀਆਂ ਕਿ ਸਰਕਾਰਾਂ ਵੇਚਣ, ਤੇ ਜਦੋਂ ਕੋਈ ਬੰਦਾ ਘਰ ਦੀਆਂ ਚੀਜ਼ਾਂ ਵੇਚਣ ਲੱਗ ਪਵੇ ਤਾਂ ਉਹਦੇ ਕੀ ਹਾਲਾਤ ਹੁੰਦੇ?
ਕਹਿੰਦਾ ਯਾਰ ਮਸਾ ਬਾਰੀ ਆਈ, ਇਸ ਤਾਂ ਐਂ ਕਰਾਂਗੇ। ਕਾਂਗਰਸ ਵੀ ਇੱਥੇ ਸਰਕਾਰਾਂ 'ਚ ਰਹੀ ਹੈ, ਅਕਾਲੀ ਦਲ ਵੀ ਰਿਹਾ, ਉਹਨਾਂ ਨੇ ਇੱਕ ਦੂਜੇ ਦੇ ਕੋਈ ਪਰਚੇ ਵੀ ਹੋਏ, ਉਹ ਝੱਲ ਵੀ ਗਏ। ਤੁਹਾਨੂੰ ਇੱਥੇ ਆਉਣਾ ਨਹੀਂ, ਇਹ ਭੱਜੂ। ਜਿਹੜਾ ਕੁਛ ਆਈ ਜਾਂਦਾ ਨਾ ਆਸਟ੍ਰੇਲੀਆ ਫਲਾਨਾ ਕੁਛ ਪਿਆ ਜੀ, ਢਮਕਾਨਾ ਕੁਛ ਪਿਆ, ਇਹ ਆਸਟ੍ਰੇਲੀਆ ਦਾ ਸਾਰਾ ਕੁਛ ਖੰਗਾਲਿਆ ਜਾਊਗਾ ਜੀ। ਆਹ ਸਾਹਮਣੇ ਕੈਂਟ ਥਾਣਾ, ਥਰਮਲ ਥਾਣਾ ਦਿਖ ਰਿਹਾ, ਪਰਲੇ ਪਾਸੇ ਨੂੰ ਇਹਦੇ ਕਹਿੰਦੇ ਸੀਗੇ ਅਸੀਂ ਨਵਾਂ ਬੱਸ ਸਟੈਂਡ ਬਣਾਉਣਾ। ਜਿਹੜੀਆਂ ਆਹ ਝੀਲਾਂ, ਇਹਦਾ ਸੁੰਦਰੀਕਰਨ ਵੀ ਦਿਖਾ ਦਿਓ ਮਾੜਾ ਜਿਹਾ, ਆਹ ਸੁੰਦਰੀਕਰਨ ਝੀਲਾਂ ਦਾ ਦਿਖਾਇਓ। ਤੁਸੀਂ ਦੇਖਿਆ ਹੋਣਾ ਵੀ ਭਗਵੰਤ ਮਾਨ ਕਹਿੰਦਾ ਸੀ ਜਿਹੜਾ ਇੱਕ ਇੱਕ ਪੈਸਾ, ਠੀਕ ਹੈ, ਲੋਕਾਂ ਦਾ ਜਿਹੜਾ ਤੁਹਾਡਾ ਉਹਦਾ ਹਿਸਾਬ ਹੋਊਗਾ, ਲੋਕਾਂ ਤੋਂ ਉਹ ਪੈਸਾ ਵਾਪਸ ਮੈਂ ਕਰਾਊਂਗਾ, ਠੀਕ ਹੈ। ਤੁਸੀਂ ਮੈਂ ਕਹਿੰਦਾ ਜੀ ਸਾਰੀਆਂ ਗੱਲਾਂ ਨੂੰ ਛੱਡ ਦਿਓ, ਤਿੰਨ ਸੌ ਪਚਾਨਵੇਂ ਕਰੋੜ ਸ਼ਰਾਬ ਘੁਟਾਲੇ ਦਾ ਅੱਜ ਤੱਕ ਭਗਵੰਤ ਮਾਨ ਦੀ ਉਹਦੇ ਤੇ ਚੁੱਪੀ ਹੈ।
ਪੰਜਾਬ ਦੀ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਤੇ ਅੱਖ ਰੱਖੀ ਬੈਠੀ ਹੈ ਤੇ ਜਿਹੜੀਆਂ ਜਿਹੜੀਆਂ ਜ਼ਮੀਨਾਂ ਉਹਨਾਂ ਦੇ ਹਿਸਾਬ ਹੇਠ ਆ ਰਹੀਆਂ, ਉਹਨਾਂ ਨੂੰ ਵੇਚਣ ਦੀ ਤਿਆਰੀ ਕਰ ਲਈ ਹੈ ਤੇ ਵੱਡੇ ਪੱਧਰ ਦੇ ਉੱਤੇ ਪੀ ਐਸ ਪੀ ਸੀ ਐਲ ਦੀਆਂ ਜ਼ਮੀਨਾਂ ਨੂੰ ਵੇਚਣ ਦੀ ਤਿਆਰੀ ਕਰ ਚੁੱਕੀ ਹੈ, ਚਾਹੇ ਉਹ ਪਟਿਆਲਾ, ਲੁਧਿਆਣਾ ਦੇ ਵਿੱਚ ਹੋਣ, ਚਾਹੇ ਬਠਿੰਡਾ ਦੇ ਵਿੱਚ। ਇਕਾਨਵੇਂ ਏਕੜ ਜ਼ਮੀਨ ਜਿਹੜੀ ਆ ਥਰਮਲ ਪਲਾਂਟ ਦੀ ਪੀ ਐਸ ਪੀ ਸੀ ਐਲ ਦੀ, ਉਹਨੂੰ ਹੁਣ ਵੇਚਣ ਦੀ ਤਿਆਰੀ ਕਰ ਲਈ ਹੋਵੇ, ਪੁੱਡਾਂ ਨੂੰ ਸੌਂਪਣ ਦੀ ਤਿਆਰੀ ਕਰ ਲਈ ਹੋਵੇ। ਮੇਰੇ ਨਾਲ ਐਡਵੋਕੇਟ ਸੰਦੀਪ ਪਾਠਕ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਕਾਫੀ ਨੇੜਿਓਂ ਜੁੜੇ ਹੋਏ ਨੇ ਉਹ ਇਸ ਥਰਮਲ ਪਲਾਂਟ ਨਾਲ, ਇਹਨਾਂ ਦੀਆਂ ਜਿਹੜੀਆਂ ਕਲੋਨੀਆਂ ਉਹਨਾਂ ਦੇ ਨਾਲ, ਤੇ ਨਾਲ ਹੀ ਉਹਨਾਂ ਤੋਂ ਇਹ ਲਵਾਂਗੇ ਕਿ ਜਿਹੜੀ ਸਰਕਾਰ ਮੌਕੇ ਇਹ ਜਦੋਂ ਸਰਕਾਰ ਨਹੀਂ ਸੀ, ਕਾਂਗਰਸ ਦੀ ਸਰਕਾਰ ਸੀ, ਭਗਵੰਤ ਸਿੰਘ ਮਾਨ ਇਸੇ ਇਹਨਾਂ ਹੀ ਥਰਮਲ ਪਲਾਂਟਾਂ ਨੂੰ ਬਚਾਉਣ ਦੇ ਲਈ, ਇਸੇ ਜ਼ਮੀਨ ਨੂੰ ਬਚਾਉਣ ਲਈ ਕੇਂਦਰ ਤੱਕ ਨੂੰ ਵੀ ਚਿੱਠੀਆਂ ਲਿਖਦੇ ਨੇ ਕਿ ਇਹ ਇਸੇ ਤਰੀਕੇ ਨਾਲ ਬਰਕਰਾਰ ਰਹਿਣੇ ਚਾਹੀਦੇ ਆ, ਇਹ ਮੁੜ ਚਾਲੂ ਹੋਣੇ ਚਾਹੀਦੇ ਆ। ਪਰ ਆਪਣੀ ਸਰਕਾਰ ਆਈ, ਨਾ ਥਰਮਲ ਚਾਲੂ ਹੋਏ, ਉਲਟਾ ਜ਼ਮੀਨਾਂ ਤੱਕ ਵੇਚਣ ਦੀ ਗੱਲ ਸ਼ੁਰੂ ਹੋ ਗਈ ਹੈ। ਪਾਠਕ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਇਕਾਨਵੇਂ ਏਕੜ ਜ਼ਮੀਨ, ਸਰਕਾਰੀ ਜ਼ਮੀਨ ਜਿਹੜੀ ਹੈ, ਉਹ ਵੇਚਣ ਦੀ ਤਿਆਰੀ ਕਰ ਲਈ ਹੈ ਸਰਕਾਰ ਨੇ, ਪ੍ਰਾਈਵੇਟ ਪ੍ਰਾਈਵੇਟ ਕਲੋਨਾਈਜ਼ਰਾਂ ਨੂੰ ਦੇਣ ਦੀ ਤਿਆਰੀ ਕਰ ਲਈ ਹੈ?
ਮਨਿੰਦਰ ਜੀ, ਮੈਂ ਨਾ ਇੰਟਰਵਿਊ ਲਈ ਤੁਹਾਨੂੰ ਇੱਥੇ ਲੈ ਕੇ ਆਇਆ ਸਪੈਸ਼ਲ, ਉਹਦਾ ਇੱਕ ਰੀਜ਼ਨ ਸੀ।
ਹੂੰ
ਇਹ ਜਿਹੜਾ ਸਾਹਮਣੇ ਤੁਸੀਂ ਦੇਖੋ ਥਰਮਲ ਪਲਾਂਟ ਹੈ ਆਪਣਾ,
ਹੂੰ
ਇਹਦਾ ਪੰਜ ਸੌ ਪੰਜਾਹ ਸਾਲਾ ਜਦੋਂ ਬਣਾਇਆ ਜਾਣਾ ਸੀ
ਜੀ,
ਤੇ ਭਗਵੰਤ ਮਾਨ ਦੇ ਬਿਆਨ ਸੀਗੇ ਵੀ ਪੀਐਮ ਮੋਦੀ ਦੇ ਨਾਲ ਗੱਲ ਕਰਕੇ ਥਰਮਲ ਪਲਾਂਟ ਬਠਿੰਡਾ ਨੂੰ, ਜਿਹਦਾ ਨਾਮ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਹੈ, ਇਹਨੂੰ ਬਚਾਉਣ ਦੇ ਲਈ ਹਰੇਕ ਪ੍ਰਯਾਸ ਕੀਤਾ ਜਾਊਗਾ, ਹਰੇਕ ਕੋਸ਼ਿਸ਼ ਕੀਤੀ ਜਾਊਗੀ। ਠੀਕ ਹੈ, ਇਹ ਉਹੀ ਥਰਮਲ ਪਲਾਂਟ ਹੈ ਭਗਵੰਤ ਮਾਨ ਜੀ ਨੂੰ ਮੈਂ ਦੱਸਣਾ ਚਾਹੁੰਦਾ, ਜਿਹਨੂੰ ਬਚਾਉਣ ਦੇ ਲਈ ਜਦੋਂ ਤੁਸੀਂ ਪਾਵਰ 'ਚ ਨਹੀਂ ਸੀ, ਤੁਸੀਂ ਨਰਿੰਦਰ ਮੋਦੀ ਤੱਕ ਨੂੰ ਅਪਰੋਚ ਕਰ ਰਹੀ ਸੀ ਵੀ ਮੈਂ ਜੀ ਥਰਮਲ ਬਚਾਉਣਾ ਬਠਿੰਡੇ ਵਾਲਾ, ਜਿਹੜਾ ਬਾਬੇ ਨਾਨਕ ਦੇ ਨਾਮ ਤੇ ਬਣਿਆ ਹੋਇਆ। ਹਾਂਜੀ, ਜਿੱਦਣ ਪਾਵਰ 'ਚ ਆਪ ਆ ਗਿਆ ਤੇ ਸਭ ਤੋਂ ਪਹਿਲਾਂ ਕੋਝੀਆਂ ਹਰਕਤਾਂ ਇਹਨੇ ਇਸੇ ਥਰਮਲ ਪਲਾਂਟ ਨੂੰ ਖਤਮ ਕਰਨ ਲਈ ਸ਼ੁਰੂ ਕਰਤੀਆਂ। ਜਿਹੜੀਆਂ ਦੇਖੋ ਅਸੀਂ ਪਹਿਲਾਂ ਵਾਲੀਆਂ ਪਾਰਟੀਆਂ, ਚਾਹੇ ਕਾਂਗਰਸ ਹੈ ਚਾਹੇ ਅਕਾਲੀ ਹੈ, ਉਹਨਾਂ ਨੂੰ ਤਾਂ ਸਾਰਿਆਂ ਨੂੰ ਮਿੱਟੀ ਕਰਕੇ ਇਹ ਬਣਿਆ ਨਾ। ਪੰਜਾਬ ਦੇ ਲੋਕਾਂ ਨੇ ਲੀਕ ਮਾਰਤੀ ਸਾਰੀਆਂ ਪਾਰਟੀਆਂ ਦੇ ਉੱਤੇ ਵੀ ਐਦੂ ਵੱਡੀਆਂ ਪੰਜਾਬ ਦੀਆਂ ਮਤਲਬ ਵਿਰੋਧੀ ਕੋਈ ਨਹੀਂ, ਤੇ ਭਗਵੰਤ ਮਾਨ ਐਂਡ ਪਾਰਟੀ ਵਰਗਾ ਇਮਾਨਦਾਰ ਤੇ ਬਦਲਾਅ ਵਰਗਾ ਹੋਰ ਕੋਈ ਬੰਦਾ ਹੀ ਕੋਈ ਨਹੀਂ। ਸਾਰਿਆਂ ਪਾਰਟੀਆਂ ਤੇ ਲੀਕ ਮਾਰ ਕੇ ਤਾਂ ਹੀ ਉਹ ਬਾਨਵੇਂ ਐਮਐਲਏ ਇਹਨਾਂ ਨੂੰ ਦਿੱਤੇ ਨਾ। ਠੀਕ ਹੈ ਜੀ, ਉਹੀ ਬਾਨਵੇਂ ਐਮਐਲਏ ਵਾਲਾ ਭਗਵੰਤ ਮਾਨ ਜਿੱਦਣ ਪਾਵਰ ਦੇ ਵਿੱਚ ਆਇਆ ਤੇ ਸਭ ਤੋਂ ਪਹਿਲਾਂ ਬਾਬੇ ਨਾਨਕ ਦੇ ਜਿਹੜੇ ਨਾਮ ਤੇ ਬਣਿਆ ਹੋਇਆ ਇਹ ਥਰਮਲ ਪਲਾਂਟ, ਜਿਹਨੂੰ ਕਹਿੰਦੇ ਸੀ ਇੱਥੇ ਸੋਲਰ ਵਾਲਾ ਸਿਸਟਮ ਵੀ ਚਲਾਇਆ ਜਾ ਸਕਦਾ ਸੀ, ਇਹਦਾ ਮਤਲਬ ਇਹਨੂੰ ਅਸੀਂ ਇਸ ਤਰ੍ਹਾਂ ਬਚਾਵਾਂਗੇ, ਇਸ ਤਰ੍ਹਾਂ ਬਚਾਵਾਂਗੇ, ਇੱਥੇ ਲੋਕ ਆਇਆ ਕਰਨਗੇ, ਤੁਸੀਂ ਦੇਖਿਓ ਅਸੀਂ ਕਾਇਆ ਕਲਪ ਕਰ ਦਾਂਗੇ। ਜਿੱਦਣ ਇਹਦਾ ਤੁਹਾਨੂੰ ਮੈਂ ਸਹੀ ਦੱਸਾਂ, ਜਦੋਂ ਮੰਤਰੀ ਲਾਇਆ ਨਾ ਇਹਨੂੰ ਸੰਜੀਵ ਅਰੋੜੇ ਨੂੰ, ਮੇਰੇ ਉਦੋਂ ਹੀ ਮੱਥੇ 'ਚ ਠਣਕ ਗਈ ਗੱਲ। ਮੈਂ ਕਿਹਾ ਯਾਰ ਇਹ ਗੜਬੜੀ ਕਰਨਗੇ ਗੱਲ 'ਚ, ਤੇ ਉਹਦੇ ਨਤੀਜੇ ਸਾਹਮਣੇ ਆ ਹੁਣ ਇਕਾਨਵੇਂ ਏਕੜ ਵਾਲੇ ਪਾਸੇ ਹੋ ਗਏ। ਤੁਹਾਨੂੰ ਮੈਂ ਛੋਟੀ ਜਿਹੀ ਇੱਕ ਹੋਰ ਉਦਾਹਰਨ ਦਿੰਦਾ ਵੀ ਇਹਨਾਂ ਲੋਕਾਂ ਨੇ ਕਿਹੜਾ ਪੰਜ ਸੌ ਪੰਜਾਹ ਸਾਲਾ ਬਾਬੇ ਦੇ ਨਾਮ ਤੇ ਉਹ ਕਰਕੇ ਤੇ ਇਹਨੂੰ ਬਚਾਉਣਾ ਤਾਂ ਪ੍ਰਾਪਰਟੀਆਂ ਨੂੰ ਕੀ ਹੈ। ਅੱਜ ਤੋਂ ਛੇ ਮਹੀਨੇ ਪਹਿਲਾਂ ਪਹਿਲਾਂ ਤਾਂ ਕਹਿੰਦਾ ਉਹ ਸਾਹਮਣੇ, ਜਦੋਂ ਮੈਂ ਕਹੂੰਗਾ ਸ਼ਾਟ ਲਵੇ, ਵੀਰ ਨੂੰ ਕਹੂੰਗਾ ਜ਼ਰੂਰ ਉਧਰ ਸ਼ਾਟ ਲਓ, ਜਿੱਥੇ ਤੁਹਾਨੂੰ ਉਹ ਡਿੱਗੀ ਦਿਖ ਰਹੀ ਆ ਪਾਣੀ ਵਾਲੀ, ਉਹ ਡਿੱਗੀ ਦੇ ਨਾਲ ਉੱਥੇ ਆ ਸਾਹਮਣੇ ਕੈਂਟ ਥਾਣਾ, ਥਰਮਲ ਥਾਣਾ ਦਿਖ ਰਿਹਾ।
ਹਾਂਜੀ,
ਪਰਲੇ ਪਾਸੇ ਨੂੰ ਇਹਦੇ ਕਹਿੰਦੇ ਸੀਗੇ ਅਸੀਂ ਨਵਾਂ ਬੱਸ ਸਟੈਂਡ ਬਣਾਉਣਾ। ਜਿਹੜੀਆਂ ਆਹ ਝੀਲਾਂ, ਇਹਦਾ ਸੁੰਦਰੀਕਰਨ ਵੀ ਦਿਖਾ ਦਿਓ ਮਾੜਾ ਜਿਹਾ, ਆਹ ਸੁੰਦਰੀਕਰਨ ਝੀਲਾਂ ਦਾ ਦਿਖਾਇਓ। ਇਹ ਤਾਂ ਹੁਣ ਮੁੱਖ ਮੰਤਰੀ ਦਾ ਫੇਵਰਟ ਥਾਂ ਇੱਥੋਂ ਵਾਲਾ ਜਿਹੜਾ ਆ ਗੈਸਟ ਹਾਊਸ ਆ, ਉਹ ਰੁਕਣ ਕਰਕੇ ਉਹਦਾ ਬੂਝੇ ਬਾਝੇ ਜੇ ਕਟਾ ਤੇ, ਉਹ ਵੀ ਸਿਕਿਉਰਿਟੀ ਪਰਪਸ ਨਾਲ ਸਿਕਿਉਰਿਟੀ ਏਜੰਸੀਆਂ ਨੇ ਕਟਾ ਤੇ। ਤੇ ਨਹੀਂ ਇੱਥੇ ਨਾ ਜੀ ਪੰਦਰਾਂ ਪੰਦਰਾਂ ਫੁੱਟ ਉੱਚਾ ਮਤਲਬ ਸਰਕ ਹੋਇਆ ਖੜਾ ਸੀਗਾ, ਠੀਕ ਹੈ। ਆ ਗੰਦ ਜਿਹੜਾ ਇਹਨਾਂ 'ਚ ਪਿਆ ਆ, ਇੱਥੇ ਵੀ ਆ ਸ਼ਾਟ ਮਾਰ ਲਓ, ਸਾਰੀ ਆ ਥਾਂ ਆ ਦੇਖੋ, ਦਿਖਾਓ ਉਹਨੂੰ ਦਿਖਾਓ, ਆ ਚੂਹੇ, ਐਡੇ ਐਡੇ ਚੂਹੇ, ਆ ਸਾਰੀ ਥਾਂ ਖੋਖਲੀ ਹੋਈ ਖੜੀ ਹੈ। ਜਿੱਥੇ ਆਪਾਂ ਖੜੇ ਆ ਨਹੀਂ ਪਤਾ ਇਹਦੇ ਵਿੱਚ ਕਦੋਂ ਵੜ ਜਾਈਏ ਝੀਲ 'ਚ ਆਪਾਂ। ਮਤਲਬ ਇਹ ਇੱਥੋਂ ਦੇ ਹਾਲਾਤ ਹੈ। ਇਹ ਪਾਵਰ ਚ ਆਏ ਮੁੱਖ ਮੰਤਰੀ ਭਗਵੰਤ ਮਾਨ ਦੇ ਰਿਜ਼ਲਟ ਨੇ ਲੋਕਾਂ ਨੂੰ। ਮਤਲਬ ਮੈਂ ਕਹਿੰਦਾ ਜੀ ਜਿੰਨਾ ਚੇਂਜ ਇਸ ਬੰਦੇ ਚ ਆਇਆ ਯਾਰ, ਹੋਰ ਕਿਸੇ ਮੁੱਖ ਮੰਤਰੀ ਚ ਐਡਾ ਵੱਡਾ ਚੇਂਜ ਨਹੀਂ ਆਇਆ ਸੀ ਜਿਹਨੂੰ ਇਹ ਬਦਲਾ, ਸ਼ਾਇਦ ਇਹ ਇਹਨਾਂ ਗੱਲਾਂ ਨੂੰ ਮਨਿੰਦਰ ਜੀ ਬਦਲਾਅ ਕਹਿੰਦਾ ਸੀ। ਤੁਸੀਂ ਦੇਖੋ ਇਕਾਨਵੇਂ ਏਕੜ ਨੂੰ ਪੁੱਡਾ ਨੂੰ ਕਹਿੰਦਾ ਦੇਣਾ, ਉੱਥੇ ਕਲੋਨੀ ਕੱਟਣੀ ਆ, ਠੀਕ ਹੈ। ਤੁਸੀਂ ਅੱਜ ਕਲੋਨੀਆਂ 'ਚ ਨਿਗਾਹ ਮਾਰੋ ਪੰਜਾਬ ਦੀਆਂ 'ਚ, ਠੀਕ ਹੈ। ਬਠਿੰਡੇ ਆਪਾਂ ਚੱਲ ਵੜਦੇ ਆ, ਤੁਸੀਂ ਇੱਧਰ ਗੋਨਿਆਣਾ ਰੋਡ ਚੜ੍ਹ ਜਾਓ, ਇੱਧਰ ਤੁਸੀਂ ਜੀ ਰਿੰਗ ਰੋਡ ਚੱਲ ਜਾਓ, ਤੁਸੀਂ ਇੱਧਰ ਡੱਬ ਵਾਲੀ ਰੋਡ ਚੱਲ ਜਾਓ, ਠੀਕ ਹੈ, ਤੁਹਾਨੂੰ ਨੱਬੇ ਪਰਸੈਂਟ ਕਲੋਨੀਆਂ ਜਿਹੜੀਆਂ ਖਾਲੀ ਮਿਲਣਗੀਆਂ। ਇਹ ਇਹ ਨਹੀਂ ਹੈਗਾ ਵੀ ਇਹ ਕੋਈ ਗਰੀਬ ਲੋਕਾਂ ਦੇ ਲਈ ਕੋਈ ਸਕੀਮ ਤਿਆਰ ਹੋ ਰਹੀ ਹੈ ਵੀ ਘੱਟ ਰੇਟਾਂ ਤੇ ਲੋੜਵੰਦ ਪਰਿਵਾਰਾਂ ਨੂੰ ਅਸੀਂ ਕੋਈ ਘਰ ਬਣਾ ਕੇ ਦੇਣੇ ਆ, ਇਹ ਇਹ ਸਕੀਮ ਨਹੀਂ ਹੈਗੀ। ਇਹ ਥਾਂ ਇੱਥੇ ਲੱਖ ਲੱਖ ਰੁਪਏ, ਡੇਢ ਡੇਢ ਲੱਖ ਰੁਪਏ ਗਜ ਥਾਂ ਵਿਕਣਗੇ। ਇਹ ਦੇਖੋ ਤੁਹਾਡੇ ਮੇਰੇ ਵਾਸਤੇ ਜਿਹੜਾ ਆਮ ਬੰਦੇ ਆ ਜਿਹੜੇ, ਉਹਨਾਂ ਵਾਸਤੇ ਕੋਈ ਸਹੂਲਤ ਨਹੀਂ। ਇਹ ਸਹੂਲਤ ਤਿਆਰ ਹੋ ਰਹੀ ਹੈ, ਆਪਦੇ ਘਰਾਨਿਆਂ ਨੂੰ ਦੇਣ ਦੀ ਤਿਆਰੀ ਹੈ। ਹੁਣ ਸੰਜੀਵ ਅਰੋੜਾ ਜੀ ਵਰਗੇ, ਰਜਿੰਦਰ ਗੁਪਤਾ ਜੀ ਵਰਗੇ ਬਹੁਤ ਵੱਡੇ ਵਪਾਰੀ ਆਏ ਆ, ਜਿਨ੍ਹਾਂ ਦਾ ਵਿਜ਼ਨ ਵਪਾਰ ਨੂੰ ਲੈ ਕੇ ਬਹੁਤ ਤਗੜਾ, ਠੀਕ ਹੈ। ਤੇ ਉਹਨਾਂ ਨੂੰ ਕਿਵੇਂ ਲਿਆਤਾ ਗਿਆ, ਉਹ ਕਿਵੇਂ ਰਾਜ ਸਭਾ ਸੀਟਾਂ ਦਿੱਤੀਆਂ ਗਈਆਂ ਹੋਣਗੀਆਂ, ਕਿਵੇਂ ਰਾਜ ਸਭਾ ਦੀ ਟਿਕਟ ਜਿਹੜੀ ਦਿੱਤੀ, ਫਿਰ ਜਿਹੜਾ ਇੱਕ ਰਾਜ ਸਭਾ ਦੀ ਟਿਕਟ ਦੇ ਕੇ ਸੰਜੀਵ ਅਰੋੜਾ ਉਹਨੂੰ ਰਾਜ ਸਭਾ ਮੈਂਬਰ ਬਣਾਇਆ ਸੀ, ਉਹਨੂੰ ਵਾਪਸ ਉਹਦੇ ਤੋਂ ਰਿਜ਼ਾਈਨ ਦਵਾ ਕੇ ਕਿਹੜੀਆਂ ਸ਼ਰਤਾਂ ਤੇ ਉਹਨੂੰ ਐਮ ਐਲ ਏ ਬਣਾਇਆ ਗਿਆ, ਐਮ ਐਲ ਏ ਤੋਂ ਕਿਹੜੀ ਸ਼ਰਤ ਤੇ ਉਹਦੀ ਕਿਹੜੀ ਸੀਨੀਅਰਟੀ ਦੇਖਦੇ ਹੋਏ ਨਾਲ ਦੀ ਨਾਲ ਉਹਨੂੰ ਮੰਤਰੀ ਬਣਾਇਆ ਗਿਆ, ਠੀਕ ਹੈ। ਫਿਰ ਇਹ ਘਾਟੇ ਵਾਧੇ ਸਾਰੇ ਕਿਸੇ ਗੱਲ ਨਾਲ ਪੂਰੇ ਹੋਣਗੇ ਨਾ ਸਟੇਟ ਦੇ, ਕਿਉਂਕਿ ਤੁਹਾਨੂੰ ਪਤਾ ਸਟੇਟ ਹਿਤੈਸ਼ੀ ਹੈ, ਠੀਕ ਹੈ ਜੀ। ਤੁਸੀਂ ਦੇਖਿਆ ਹੋਣਾ ਵੀ ਭਗਵੰਤ ਮਾਨ ਕਹਿੰਦਾ ਸੀ ਜਿਹੜਾ ਇੱਕ ਇੱਕ ਪੈਸਾ ਠੀਕ ਹੈ, ਲੋਕਾਂ ਦਾ ਜਿਹੜਾ ਤੁਹਾਡਾ ਉਹਦਾ ਹਿਸਾਬ ਹੋਊਗਾ, ਲੋਕਾਂ ਤੋਂ ਉਹ ਪੈਸਾ ਵਾਪਸ ਮੈਂ ਕਰਾਊਂਗਾ। ਠੀਕ ਹੈ, ਤੁਸੀਂ ਮੈਂ ਕਹਿੰਦਾ ਜੀ ਸਾਰੀਆਂ ਗੱਲਾਂ ਨੂੰ ਛੱਡ ਦਿਓ, ਤਿੰਨ ਸੌ ਪਚਾਨਵੇਂ ਕਰੋੜ ਸ਼ਰਾਬ ਘੁਟਾਲੇ ਦਾ ਅੱਜ ਤੱਕ ਭਗਵੰਤ ਮਾਨ ਦੀ ਉਹਦੇ ਤੇ ਚੁੱਪੀ ਹੈ। ਇਹਨਾਂ ਦੇ ਐਕਸਾਈਜ਼ ਕਮਿਸ਼ਨਰ ਬਦਲਦੇ ਆ, ਠੀਕ ਹੈ ਜੀ। ਮੈਨੂੰ ਉੱਥੋਂ ਕਿਸੇ ਨਾ ਕਿਸੇ ਦਾ ਫੋਨ ਆਉਂਦਾ, ਪਾਠਕ ਜੀ ਤੁਹਾਡੇ ਬਿਆਨ ਲਿਖਣੇ ਆ। ਮੈਂ ਤੁਸੀਂ ਮੰਨੋਗੇ ਚਾਰ ਤੋਂ ਪੰਜ ਵਾਰੀ ਬਿਆਨ ਲਿਖਾਇਆ ਆ। ਜਦੋਂ ਨਵਾਂ ਕਮਿਸ਼ਨਰ ਆਉਂਦਾ ਐਕਸਾਈਜ਼ ਕਮਿਸ਼ਨਰ, ਉਹ ਬਿਆਨ ਲਿਖਦਾ, ਫਿਰ ਪਾਰਟੀਆਂ ਨੂੰ ਸੱਦ ਲੈਂਦਾ ਕਿਉਂਕਿ ਮੋਟੀਆਂ ਪਾਰਟੀਆਂ ਬਹੁਤ ਨੇ ਉਹਦੇ ਵਿੱਚ, ਤੇ ਉਦੋਂ ਬਾਅਦ ਫੋਨ ਬੰਦ, ਉਹ ਨਾ ਮੇਰਾ ਫੋਨ ਚੱਕਣ। ਤਾਂ ਇਹ ਹਾਲਾਤ ਨੇ ਸਾਡੇ ਬਦਲਾਅ ਵਾਲੇ, ਮਤਲਬ ਉਹਨਾਂ ਦੇ, ਮਤਲਬ ਜਿੰਨਾ ਧੋਖਾ ਪੰਜਾਬ ਦੇ ਲੋਕਾਂ ਨਾਲ ਇਹਨਾਂ ਨੇ ਕੀਤਾ ਯਾਰ, ਪੰਜਾਬ ਦੀ ਕੋਈ ਪ੍ਰਾਪਰਟੀ ਨਹੀਂ ਰਹਿਣੀ। ਮੇਰੀ ਗੱਲ ਯਾਦ ਰੱਖਿਓ ਜੀ, ਪੰਜਾਬ ਦੀ ਕੋਈ ਪ੍ਰਾਪਰਟੀ ਨਹੀਂ ਰਹਿਣੀ, ਠੀਕ ਹੈ। ਇੱਕ ਇੱਕ ਚੀਜ਼ ਦੇ ਉੱਤੇ ਪੰਜਾਬ ਦੀ ਦੇ ਉੱਤੇ ਕਰਜ਼ਾ ਮਨਿੰਦਰ ਜੀ, ਇੱਕ ਇੱਕ ਚੀਜ਼ ਦੇ ਉੱਤੇ ਮਾਰਕੀਟ ਕਮੇਟੀਆਂ ਦੀ ਐਡਵਾਂਸ ਦੇ ਵਿੱਚ ਜਿਹੜੀ ਕਮਾਈ ਆ ਉਹਦੇ ਉੱਤੇ ਲੋਨ ਹੈ, ਠੀਕ ਹੈ ਜੀ। ਆ P S P C L ਹੈ, ਸਭ ਤੋਂ ਵੱਧ ਥਾਂ ਇਹਦੇ ਕੋਲ ਪਈ ਸੀ, ਹੁਣ ਇਹਦੇ ਵੱਲ ਹੋ ਗਏ ਇਹ, ਠੀਕ ਹੈ। ਰਹਿ ਕਿਹੜਾ ਜਾਣਾ ਜੀ? ਤੁਸੀਂ ਇੱਕ ਚੀਜ਼ ਤਾਂ ਮੰਨਦੇ ਹੋ, ਜਿਹੜਾ ਬਿਜਲੀ ਮਹਿਕਮਾ, ਜਿਵੇਂ ਜਿਵੇਂ ਲੋਕਾਂ ਆਬਾਦੀਆਂ ਵਧਣੀਆਂ, ਬਿਜਲੀ ਮਹਿਕਮਾ ਇੱਕ ਇਹੋ ਜਿਹਾ ਜਿਹਦੀ ਖਪਤ ਵਧਣੀ ਵਧਣੀ ਆ, ਬਿਜਲੀ ਦੀ ਖਪਤ ਵਧਣੀ ਵਧਣੀ ਆ ਡੇ ਬਾਈ ਡੇ, ਠੀਕ ਹੈ। ਤਾਂ ਤੁਹਾਨੂੰ ਤਾਂ ਇਹੋ ਜਿਹੀ ਵੱਧ ਥਰਮਲ ਪਲਾਂਟਾਂ ਦੀ ਲੋੜ ਪੈਣੀ ਹੈ। ਇਹਨਾਂ ਦੀਆਂ ਇਹੋ ਜਿਹੀਆਂ ਪ੍ਰਾਈਮ ਪ੍ਰਾਪਰਟੀਆਂ ਪਈਆਂ ਜਿਹੜੀਆਂ, ਜਿਨ੍ਹਾਂ ਦਾ ਤੁਸੀਂ ਕਹਿੰਦੇ ਸੀ ਇਹ ਝੀਲਾਂ ਦਾ ਇਹਦਾ ਸੁੰਦਰੀਕਰਨ ਹੋ ਸਕਦਾ, ਤੇ ਹੁਣ ਤੁਹਾਨੂੰ ਇਕਾਨਵੇਂ ਏਕੜ ਵੀ ਰਗੜ ਇਹਦੀ ਮਤਲਬ ਰੜਕਣ ਲੱਗ ਗਈ ਯਾਰ। ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸਦਾ, ਕਿੱਥੋਂ ਪਤਾ ਲੱਗਦਾ ਵੀ ਚੰਗੇ ਵਿਜ਼ਨ ਵਾਲੇ ਵਪਾਰੀਆਂ ਨੂੰ ਲਿਆਏ ਆ ਹੁਣ ਪਾਰਟੀ 'ਚ ਇਹ। ਇਹਨਾਂ ਕੋਲੇ ਬਹੁਤ ਥਾਂ ਵੇਸਟ ਇੱਧਰ ਪਈ ਆ, ਰਾਖੀ ਵਾਲੇ ਢੇਰ ਨੇ, ਹੋਰ ਨੇ, ਇੱਧਰਲੇ ਪਾਸੇ ਮਤਲਬ ਗ੍ਰੀਨ ਬੈਲਟ ਵਾਲਾ ਏਰੀਆ ਵੀ ਕਾਫੀ ਪਿਆ ਸੀਗਾ, ਉਧਰ ਵੀ ਕਾਫੀ ਥਾਂ ਪਈ ਹੈ, ਉਹ ਨਹੀਂ ਦੇ ਰਹੇ। ਬਠਿੰਡੇ ਦਾ ਜਿੱਥੇ ਕੁਆਟਰ ਬਣੇ ਵੇ ਆ, ਜਿੱਥੇ ਬਹੁਤ ਲੋਕ ਰਹਿ ਸਕਦੇ ਆ, ਜਿੱਥੇ ਇੱਥੇ ਥਰਮਲ ਕਲੋਨੀ ਦੇ ਵਿੱਚ ਰਹਿਣ ਦੇ ਲਈ ਹਰੇਕ ਬੰਦਾ ਚਾਹਵਾਨ ਆ, ਕਿਉਂਕਿ ਇੰਨੀ ਅੱਛੀ ਗ੍ਰੀਨਰੀ ਹੈ, ਸਾਹ ਸੌਖਾ ਆਉਂਦਾ, ਨੇਚਰ ਹੈ, ਮੋਰ ਫਿਰਦੇ ਆ ਇੱਥੇ ਯਾਰ, ਹਨਾ। ਲੋਕਾਂ ਨੂੰ ਨਹੀਂ ਕਿਰਾਏ ਤੇ ਦੇ ਰਹੇ, ਜਿਹੜੇ ਬੈਠੇ ਹੁਣ ਉਹਨਾਂ ਨੂੰ ਵੀ ਠਾਲਣਗੇ, ਉਹਨਾਂ ਨੂੰ ਠਾਲ ਕੇ ਤੇ ਉਹ ਜਿਹੜੀ ਡਿਵੈਲਪ ਏਰੀਆ ਉਹਨੂੰ ਕਲੋਨੀ ਲਈ ਵੇਚ ਰਹੇ ਆ। ਆਹ ਹਾਲਾਤ ਹੈ ਯਾਰ ਪੰਜਾਬ।
ਅੱਛਾ, ਇੱਕ ਇਹ ਵੀ ਗੱਲ ਹੈ ਕਿ ਪੀਐਸਪੀਸੀਐਲ ਦੀ ਤੁਸੀਂ ਗੱਲ ਕੀਤੀ ਕਿ ਉਹਦੇ ਮੰਤਰੀ, ਬਿਜਲੀ ਮੰਤਰੀ ਸੰਜੀਵ ਅਰੋੜਾ, ਹੁਣ ਕਹਿੰਦੇ ਪਹਿਲੀ ਵਾਰ ਇਹ ਵੀ ਚੱਲ ਰਿਹਾ ਹੈ ਕਿ ਇਸ ਤੋਂ ਪਹਿਲਾਂ ਜਿਹੜਾ ਚੇਅਰਮੈਨ ਹੁੰਦਾ ਸੀ ਉਹ ਇਹਦੇ ਟੈਕਨੀਕਲ ਵਿਭਾਗ ਨਾਲ ਸੰਬੰਧਿਤ ਜਿਹੜਾ ਵਿਖੀ ਮੁਖੀ ਹੁੰਦਾ ਸੀ, ਪਹਿਲੀ ਵਾਰ ਕਿਸੇ ਬਿਊਰੋਕਰੇਟ ਨੂੰ ਜਿਹੜਾ ਉਹ ਇੱਥੇ ਮੁਖੀ ਲਾਇਆ ਗਿਆ, ਉਹਦਾ ਵੀ ਕੋਈ ਕਾਰਨ ਮੰਨਦੇ ਹੋ?
ਜਿਹੜਾ ਕੋਈ ਇੰਜੀਨੀਅਰ ਹੈ ਜੀ ਵਿਚਾਰਾ, ਜਿਹਨੇ ਨੌਕਰੀ ਕੀਤੀ ਹੁੰਦੀ ਹੈ ਨਾ, ਦੇਖੋ ਉਹ ਆਪਾਂ ਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਕਰਪਸ਼ਨ ਦੇ ਕੀ ਹਾਲਾਤ ਨੇ, ਹੋਰ ਨੇ। ਉਹ ਦੇਖੋ ਮਾੜਾ ਮੋਟਾ ਕੁਛ ਤਾਂ ਕਰਦਾ ਹੁੰਦਾ, ਠੀਕ ਹੈ, ਪਰ ਉਹਦੀਆਂ ਲੱਤਾਂ ਏਡੀਆਂ ਨਹੀਂ ਭਾਰ ਝੱਲਦੀਆਂ ਹੁੰਦੀਆਂ ਜਿਹੜੇ ਵੱਡੇ ਏਡ ਦੇ, ਜਿਹੜੀ ਭਗਵੰਤ ਮਾਨ ਐਂਡ ਪਾਰਟੀ ਦਾ ਜਿਹੜਾ ਵਿਜ਼ਨ ਹੈ ਉਹਦੇ ਤੇ ਉਹ ਖਰਾ ਨਹੀਂ ਉਤਰਦਾ ਹੋਣਾ। ਉਹਦੇ ਲਈ ਫਿਰ ਚੁਣ ਕੇ ਅਫਸਰ ਲਿਆਤੇ ਗਏ, ਠੀਕ ਹੈ। ਇਹ ਅਫਸਰ ਬੜੇ ਦਲੇਰ ਨੇ ਜਿਹੜੇ ਲਾਏ ਗਏ ਆ, ਤੇ ਤੁਹਾਨੂੰ ਇਹਦੇ ਰਿਜ਼ਲਟ ਅੱਗੇ ਅੱਗੇ ਪਤਾ ਲੱਗਣਗੇ ਵੀ ਇਹਦੇ ਰਿਜ਼ਲਟ ਕੀ ਆਉਂਦੇ ਆ, ਇਹ ਤੁਹਾਡੇ ਸਾਹਮਣੇ ਹੋਣਗੇ ਨਤੀਜੇ ਦੇ। ਹਾਂਜੀ,
ਕੀ ਲੱਗਦਾ ਮਤਲਬ ਤੁਸੀਂ ਜੇਕਰ ਇਹ ਚੀਜ਼ਾਂ ਖਤਮ ਹੁੰਦੀਆਂ, ਜੇਕਰ ਇਹ ਚੀਜ਼ਾਂ ਘਟਦੀਆਂ, ਜਿਵੇਂ ਤੁਸੀਂ ਵੀ ਗੱਲ ਕੀਤੀ ਕਿ ਇਕਾਨਵੇਂ ਏਕੜ ਗਈ, ਹੋਰ ਵੀ ਇਹਦੀ ਸੈਂਕੜੇ ਏਕੜ ਪ੍ਰਾਪਰਟੀ ਹੈ, ਸਰਕਾਰਾਂ ਡਿਵੈਲਪਮੈਂਟ ਵਾਲੇ ਪਾਸੇ ਲਿਜਾਂਦੀਆਂ ਹੁੰਦੀਆਂ ਕਿ ਸਰਕਾਰਾਂ ਵੇਚਣ, ਤੇ ਜਦੋਂ ਕੋਈ ਬੰਦਾ ਘਰ ਦੀਆਂ ਚੀਜ਼ਾਂ ਵੇਚਣ ਲੱਗ ਪਵੇ ਤਾਂ ਉਹਦੇ ਕੀ ਹਾਲਾਤ ਹੁੰਦੇ?
ਇੱਕ ਨਾ ਬੀਨੂ ਢਿੱਲੋਂ ਤੇ ਭਗਵੰਤ ਮਾਨ ਦੀ ਪੁਰਾਣੀ ਕਾਮੇਡੀ ਵਾਲੀ ਵੀਡੀਓ ਜੇ ਤੁਸੀਂ ਦੇਖੋ ਤੇ ਸ਼ੁਰੂ ਤੋਂ ਕਤਿੱਤੀ ਦਾ ਸੀਗੇ ਸਾਡੇ ਮਾਨ ਸਾਹਿਬ ਤੇ ਟੀਚਰਾਂ ਕਰਨੀਆਂ ਲੋਕਾਂ ਨੂੰ ਹੋਰ, ਤੇ ਇੱਕ ਵੀਡੀਓ ਬਣਾਈ ਸੀ ਇਹਨਾਂ ਨੇ ਦੋਨਾਂ ਨੇ, ਇਹਨਾਂ ਦੀ ਜੁਗਲਬੰਦੀ ਬੀਨੂ ਢਿੱਲੋਂ ਤੇ ਇਹ ਤੁਹਾਨੂੰ ਪਤਾ ਪੁਰਾਣੇ ਆੜੀ ਆ, ਤੇ ਉਹਦੇ ਵਿੱਚ ਜਦੋਂ ਇਹ ਆ ਜਿਹੜੀਆਂ ਹੁਣ ਭਗਵੰਤ ਮਾਨ ਹਰਕਤਾਂ ਕਰ ਰਿਹਾ ਤੇ ਉਹਦੇ ਵਿੱਚ ਬੀਨੂ ਢਿੱਲੋਂ ਇਹ ਰੋਲ ਪਲੇ ਕਰਦਾ ਤੇ ਬੀਨੂ ਢਿੱਲੋਂ ਇਹੀ ਹਰਕਤਾਂ ਕਰ ਰਿਹਾ ਹੁੰਦਾ ਜਿਹੜੀਆਂ ਭਗਵੰਤ ਮਾਨ ਕਰਦਾ, ਤੇ ਉਹਨੂੰ ਤੁਹਾਡੇ ਮੇਰੇ ਵਰਗਾ ਜਿਹੜਾ ਉਦੋਂ ਦਾ ਭਗਵੰਤ ਮਾਨ ਸੀ ਉਹ ਪੁੱਛਦਾ, ਕਹਿੰਦਾ ਵੀ ਜੀ ਤੁਸੀਂ ਐਂ, ਕਹਿੰਦਾ ਯਾਰ ਮਸਾ ਵਾਰੀ ਆਈ ਇਸ ਤਾਂ ਐਂ ਕਰਾਂਗੇ, ਠੀਕ ਹੈ। ਇਹਨੂੰ ਇੱਕ ਕਾਮੇਡੀ ਸ਼ੋਅ ਸਮਝ ਕੇ ਚੱਲ ਰਿਹਾ। ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਜਾ ਰਿਹਾ। ਜਿਹੜੇ ਇਸ ਇਸ ਗੱਲ ਦੇ ਉੱਤੇ ਜਿਨ੍ਹਾਂ ਦੀ ਸਰਕਾਰ ਆਈ ਸੀ ਵੀ ਯਾਰ ਸਵਾਲ ਪੁੱਛੋ, ਅੱਜ ਸਵਾਲ ਪੁੱਛਣ ਵਾਲਿਆਂ ਦਾ ਕੀ ਹਾਲ ਹੋ ਰਿਹਾ ਤੁਹਾਡੇ ਪੱਤਰਕਾਰ ਭਾਈਚਾਰੇ ਤੋਂ ਵੱਧ ਕੋਈ ਨਹੀਂ ਜਾਣਦਾ, ਠੀਕ ਹੈ। ਲੋਕਾਂ ਦੀ ਆਵਾਜ਼ ਨੂੰ ਕਿਵੇਂ ਦਬਾਉਣਾ, ਠੀਕ ਹੈ, ਇਹ ਇਸ ਮੇਨ ਸਰਕਾਰ ਦਾ ਉਹ ਹੈ। ਇਹਨਾਂ ਨੇ ਇਹ ਸੋਸ਼ਲ ਮੀਡੀਆ ਰਾਹੀਂ ਆਏ ਸੀ, ਹੁਣ ਇਹਨਾਂ ਨੂੰ ਲੱਗਦਾ ਵੀ ਸੋਸ਼ਲ ਮੀਡੀਆ ਦੀ ਆਵਾਜ਼ ਦਬਾ ਕੇ ਤੇ ਅਸੀਂ ਦੁਬਾਰਾ ਮਤਲਬ ਸ਼ਾਇਦ ਸਰਕਾਰ ਬਣਾ ਜਾਂਗੇ। ਪਰ ਮੇਰੀ ਇੱਕ ਗੱਲ ਯਾਦ ਰੱਖਿਓ ਜੀ, ਇਹ ਤੁਹਾਨੂੰ ਨਾ ਦੇਖੋ ਕਾਂਗਰਸ ਵੀ ਇੱਥੇ ਸਰਕਾਰਾਂ 'ਚ ਰਹੀ ਹੈ, ਅਕਾਲੀ ਦਲ ਵੀ ਰਿਹਾ, ਉਹਨਾਂ ਨੇ ਇੱਕ ਦੂਜੇ ਦੇ ਕੋਈ ਪਰਚੇ ਵੀ ਹੋਏ, ਉਹ ਝੱਲ ਵੀ ਗਏ। ਤੁਹਾਨੂੰ ਇੱਥੇ ਆਉਣਾ ਨਹੀਂ, ਇਹ ਤੁਹਾਨੂੰ ਇੱਥੇ ਆਉਣਾ ਨਹੀਂ, ਇਹ ਭੱਜੂ। ਜਿਹੜਾ ਕੁਛ ਆਈ ਜਾਂਦਾ ਨਾ ਆਸਟ੍ਰੇਲੀਆ ਫਲਾਨਾ ਕੁਛ ਪਿਆ ਜੀ, ਢਮਕਾਨਾ ਕੁਛ ਪਿਆ, ਇਹ ਆਸਟ੍ਰੇਲੀਆ ਦਾ ਸਾਰਾ ਕੁਛ ਖੰਗਾਲਿਆ ਜਾਊਗਾ ਜੀ, ਸਾਰਾ ਕੁਛ ਖੰਗਾਲਿਆ ਜਾਊ। ਇਹ ਵਾਰੀ ਆ ਜਾਂਦੋ ਕਿਸੇ ਦੀ, ਮਤਲਬ ਘੈਂਟ ਜੇ ਬੰਦੇ ਦੀ ਨਾ ਵਾਰੀ ਆ ਜਾਂਦੋ ਇੱਕ ਵਾਰੀ।
ਮਾਨ ਸਾਹਿਬ ਰਹਿੰਦੇ ਆ ਇੱਥੇ ਆ ਕੇ?
ਹਾਂਜੀ,
ਮਾਨ ਸਾਹਿਬ ਰਹਿੰਦੇ ਹੁੰਦੇ ਆ ਇੱਥੇ ਆ ਕੇ?
ਇਹ ਫੇਵਰੇਟ ਥਾਂ ਜੀ।
ਅੱਛਾ ਜੀ।
ਹਾਂ, ਤੁਸੀਂ ਪੈਗ ਪੁੱਗ ਲਾਉਂਦੇ ਹੋ?
ਨਹੀਂ।
ਹੈਂ, ਤੁਹਾਡੇ ਕੋਈ ਯਾਰ ਬੇਲੀ ਲਾਉਂਦੇ ਪੈਗ ਪੁੱਗ?
ਲਾਉਂਦੇ ਆ।
ਉਹਨਾਂ ਨੂੰ ਪੁੱਛੋ ਵੀ ਝੀਲ ਝੂਲ ਦੇ ਕਿਨਾਰੇ ਖੜ ਕੇ ਪੈਗ ਲਾਉਣ ਦਾ ਕੀ ਸਵਾਦ ਹੈ।
ਤੇ ਮਤਲਬ ਜੇ ਉਹ ਇੱਥੇ ਆਉਂਦੇ ਆ ਫਿਰ ਉਹਨਾਂ ਨੂੰ ਇਹ ਹਾਲਾ ਇਹਨਾਂ ਦੇ ਇਹ ਚੀਜ਼ ਦੇ ਹਾਲਾਤ ਨਹੀਂ ਦਿਸਦੇਗੇ ਜਾਂ ਆਪਣੀਆਂ ਕਈਆਂ ਗੱਲਾਂ ਨਹੀਂ ਯਾਦ ਆਉਂਦੀਆਂ ਹੈਗੀਆਂ?
ਘਾਈਆਂ ਨੇ ਤਾਂ ਘਾਹ ਹੀ ਖੋਦਣਾ ਜੀ। ਤੇ ਜਿਹੜੇ ਬੰਦਿਆਂ ਦੀਆਂ ਡੋਜ਼ਾਂ ਜ਼ਿਆਦਾ ਹੋਣ ਉਹਨਾਂ ਬੰਦਿਆਂ ਨੂੰ ਕੋਈ ਫਰਕ ਫੁਰਕ ਨਹੀਂ ਪੈਂਦਾ ਹੁੰਦਾ, ਕੇਰਾ ਸਮਾਨਾ ਇਕੱਠਾ ਕਰ ਲਈਏ ਜੀ, ਬਾਅਦ ਚੋਂ ਕੋਈ ਨਹੀਂ ਦੇਖੀ ਜਾਊ ਜਿਹੜੀ ਹੋਊਗੀ।
ਬਹੁਤ ਬਹੁਤ ਧੰਨਵਾਦ। ਤਾਂ ਗੱਲਬਾਤ ਕੀਤੀ ਪਾਠਕ ਸਾਹਿਬ ਦੇ ਨਾਲ, ਉਹਨਾਂ ਨੇ ਇਹੀ ਗੱਲ ਕਹੀ ਕਿ ਇਕਾਨਵੇਂ ਏਕੜ ਜ਼ਮੀਨ ਜਿਹੜੀ ਕਿ ਪੂਰੀ ਆਬਾਦ ਹੈ, ਤਿਆਰ ਹੈ, ਜਿਹਦੇ 'ਚ ਲੋਕ ਰਹਿੰਦੇ ਆ, ਉਹਨੂੰ ਵੀ ਉਜਾੜਿਆ ਜਾ ਰਿਹਾ। ਪ੍ਰਾਈਵੇਟ ਜਿਹੜੀਆਂ ਸਰਕਾਰੀ ਜ਼ਮੀਨਾਂ ਉਹਨਾਂ ਨੂੰ ਵੇਚਣ ਦੀ ਤਿਆਰੀ ਹੈ। ਇਸੇ ਲਈ ਅਜਿਹੇ ਮੰਤਰੀ ਤੇ ਅਜਿਹੇ ਅਫਸਰ ਲਗਾਏ ਗਏ ਆ ਕਿ ਜਿਹੜੇ ਇਸ ਵਿਜ਼ਨ ਲੈ ਕੇ ਚੱਲਦੇ ਆ ਕਿ ਕਿਵੇਂ ਕਿਵੇਂ ਕੀ ਕੀ ਕਰਨਾ। ਤਾਂ ਉਹਨਾਂ ਨੇ ਸਵਾਲ ਉਠਾਏ ਆ ਕਿ ਜਦੋਂ ਸਰਕਾਰਾਂ ਆਪਣੀ ਚੀਜ਼ਾਂ ਵੇਚਣ ਲੱਗ ਜਾਣ ਤਾਂ ਹਾਲਾਤ ਕੀ ਹੁੰਦੇ ਆ। ਜਿਹੜੀ ਸਰਕਾਰ ਦੂਜਿਆਂ ਤੇ ਸਵਾਲ ਉਠਾਉਂਦੀ ਸੀ, ਅੱਜ ਪੰਜਾਬ ਦੀਆਂ ਪ੍ਰਾਪਰਟੀਆਂ ਨੂੰ ਉਹ ਵੇਚਣ ਜਾ ਰਹੀ ਹੈ।